ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇੱਧਰ ਦੇਖੋ, ਮੀਂਹ ਆ ਰਿਹਾ, ਮੀਂਹ। ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਨੇ ਵੱਟ ਕੱਢੇ ਹੋਏ ਸੀ ਤੇ ਮੀਂਹ ਚਲੋ ਆ ਗਿਆ। ਬਹੁਤ ਦਿਨ ਹੋ ਗਏ ਸੀ ਮੀਂਹ ਨਹੀਂ ਆਇਆ ਸੀਗਾ, ਅੱਜ ਮੀਂਹ ਆ ਗਿਆ। ਝਖੇੜਾ ਵੀ ਸੀਗਾ ਤੇ ਬੱਦਲ ਵਾਹਵਾ ਬਣਿਆ ਹੈਗਾ ਤੇ ਮੀਂਹ ਆਊਗਾ ਪੂਰਾ। ਇੱਧਰ ਦੇਖੋ, ਮੀਂਹ ਆ ਰਿਹਾ, ਵੱਜੀ ਵੀ ਬਹੁਤ ਜਾਂਦਾ, ਉਹ ਲਸ਼ਕੀ ਵੀ ਜਾਂਦਾ, ਵੱਜੀ ਵੀ ਜਾਂਦਾ। ਦਰਖਤ ਵੀ ਹੋ ਗਏ ਹਰੇ ਭਰੇ, ਦਰਖਤ ਵੀ ਸਾਰੇ ਸੁੱਕੇ ਪਏ ਸੀਗੇ ਵਿਚਾਰੇ। ਵੈਸੇ ਤਾਂ ਪਾਣੀ ਬਹੁਤ ਪਾਉਣੇ ਆ, ਪਰ ਫਿਰ ਵੀ ਮੀਂਹ ਨਾਲ ਆ ਜਿਹੜਾ ਗੱਲ ਬਣਦੀ ਹੈ ਦਰਖਤਾਂ ਦੀ, ਉਹ ਆਮ ਪਾਣੀ ਨਾਲ ਨਹੀਂ। ਮੀਂਹ ਤਾਂ ਬਹੁਤ ਜ਼ਿਆਦਾ ਆਊਗਾ ਲੱਗਦਾ, ਬੱਦਲ ਬਹੁਤ ਬਣਿਆ ਹੈਗਾ। ਤੇ ਇੱਧਰ ਮੰਮੀ ਬਣਾਈ ਜਾਂਦੀ ਹੈ ਕਰੇਲੇ। ਅੱਜ ਫੇਰ ਕਰੇਲੇ, ਮੂੰਗੀ ਦੀ ਦਾਲ ਬਣੀ ਪਈ ਹੈ ਤੇ ਕਰੇਲੇ ਬਣਦੇ ਆ। ਕਰੇਲੇ ਵਧੀਆ ਲੱਗਦੇ ਆ। ਕੀ ਚੱਲ ਰਿਹਾ ਤੁਹਾਡਾ?
ਫੋਗ।
ਕਿਵੇਂ?
ਮੈਂ ਕਿਹਾ ਕੀ ਚੱਲਦਾ, ਮੈਂ ਕਿਹਾ ਫੋਗ।
ਰਸ਼ਮੀਨ ਦਾ ਨਾ ਮੂੰਹ ਪੱਕਿਆ ਹੈਗਾ ਤੇ ਇਹ ਬਹਾਨੇ ਨਾਲ ਇਹਨੇ ਖਾਣਾ ਹੈਗਾ ਤਿੱਖਾ ਸਮਾਨ। ਸੁਬਾਹ ਦਾ ਨਾ ਇਹ ਬਹਾਨੇ ਲਾਈ ਜਾਂਦਾ, ਆਈਸਕ੍ਰੀਮ ਵੀ ਖਾਧੀ ਤੇ ਬਨਾਨਾ ਸ਼ੇਕ ਕਹਿੰਦਾ ਮੇਰੇ ਟੱਪਦਾ ਨੀਗਾ ਮੂੰਹ ਵਿੱਚ ਦੀ, ਤੇ ਪਰ ਜਿਹੜੇ ਕੁਲਚੇ ਆ ਉਹ ਲੰਘ ਜਾਣੇ ਆ ਇਹਦੇ।
ਹਾਂ, ਉਹ ਟੱਪ ਜਾਣੇ ਮੂੰਹ ਤੋਂ।
ਰਸ਼ਮੀਨ ਦੀ ਅੱਜ ਚੰਗੀ ਤਰ੍ਹਾਂ ਸਰਵਿਸ ਹੋ ਗਈ, ਸਰਵਿਸ ਹੋ ਗਈ ਰਸ਼ਮੀਨ ਦੀ, ਬਹੁਤ ਵਧੀਆ ਕਰੀ ਆ। ਮਹੀਨੇ ਬਾਅਦ ਸਰਵਿਸ ਹੋਈ ਹੈ ਰਸ਼ਮੀਨ ਦੀ। ਹੁਣ ਤਾਂ ਬਸ ਰੋਜ਼ ਹੀ ਹੋ ਜਾਇਆ ਕਰਨੀ ਹੈ, ਹਨਾ?
ਹੁਣ ਕਿੰਨੇ ਤਰੀਕ ਨੂੰ ਲੱਗਣਗੇ ਸਕੂਲ?
ਅੱਜ ਹਜੇ, ਯੈਸ, ਜਿੰਨੇ ਦਿਨ ਵੀ ਬਚੇ ਅਸੀਂ ਉਨੇ ਦਿਨ ਹੀ ਲਾ ਕੇ ਆਉਣੇ ਆ ਹੁਣ।
ਨੋ।
ਨਾ ਨਾ, ਹਨਾ ਰਸ਼ਮੀਨ? ਹਨਾ ਮੀਨੂ? ਮੀਨੂ ਤਾਂ ਅੱਜ ਗਾਓ, ਗਾਓ ਹੁਣ, ਗਾਓ।
ਠੰਡਾ ਠੰਡਾ ਮੌਸਮ ਆ।
ਟਿਪ ਟਿਪ ਬਰਸਾ ਪਾਣੀ। ਵੇਖੋ ਜੀ, ਟਿਪ ਟਿਪ ਬਰਸ ਗਿਆ ਪਾਣੀ। ਠੰਡਾ ਠੰਡਾ ਮੌਸਮ, ਕੂਲ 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 ਪਾਣੀ ਹੈ। ਬੱਦਲ ਉਹ ਵੀ ਆ ਗਿਆ।
ਝੋਨਾ ਦਿਖਣ ਲੱਗ ਗਿਆ ਨਾ ਹੁਣ, ਮਾੜਾ ਮੀਂਹ ਪੈਂਦੇ ਰੈਲੀ ਮਾਰਨ ਲੱਗ ਗਿਆ।
ਦਿਸੂਗਾ ਹੀ, ਟਾਈਮ ਹੈ ਉਸਕਾ, ਦਿਖਣੇ ਕਾ ਟਾਈਮ ਹੈ। ਕਿੰਨੇ ਦਿਨਾਂ ਤੋਂ ਅੱਜ ਘਰ ਦਾ ਬਲੌਗ ਬਣਾਇਆ ਆਪਾਂ, ਕਿੰਨੇ ਦਿਨਾਂ ਬਾਅਦ, ਉਹ ਵੀ ਮੀਂਹ ਪੈਂਦੇ ਚ। ਦੇਖੋ ਸਾਡੀ ਗਲੀਆਂ ਦਾ ਹਾਲ, ਇਹ ਦੇਖੋ ਪਿਕਅੱਪਾਂ, ਪਿਕਅਪਸ ਦੋ, ਉਹ ਵੀ ਅੱਗੜ ਪਿੱਛੜ। ਉਹ ਦੇਖੋ ਲਾਲੀ ਜੀ ਆ ਗਈ। ਦੋ ਗੱਡੀਆਂ ਉਹ ਆ ਗਈਆਂ, ਇੱਕ ਗੱਡੀ ਇੱਧਰ ਖੜੀ ਹੈ। ਆਪਾਂ ਦੋਵੇਂ ਭਰਾ ਭਰਾ ਮੁੜ ਪਾਇਆ ਪਾਇਆ ਗਾਹ ਗਾਹ। ਅਸੀਂ ਦੋਨੇ ਭਰਾ ਭਰਾ
ਪਾਇਆ ਪਿਆ ਗਾ।
ਰਲ ਰਲ ਗਾਹ ਪਾਇਆ ਹੈ। ਉਹ ਨੀ ਮੈਕੂ ਆ ਗਈ ਉੱਪਰ। ਅੱਜ ਤਾਂ ਬੈਠੀ ਰਹੀ, ਠੀਕ ਆ ਅੱਜ ਤਾਂ, ਪਰ ਖਾਂਦੀ ਨੀ ਗੀ ਕੁਛ ਹਜੇ ਵੀ। ਖਾਂਦੀ ਪੀਂਦੀ ਨੀ, ਪਤਾ ਨੀ ਕੀ ਗੱਲ ਹੋ ਗਈ ਇਹਨੂੰ ਮੈਕੂ ਨੂੰ, ਮੈਕੂ ਨੂੰ ਸਾਡੀ ਨੂੰ। ਕਰੇਲੇ ਬਣ ਗਏ ਤੇ ਤੁਸੀਂ ਖਾਓ ਫੁਲਕਾ। ਓਕੇ, ਯੈਸ। ਉੱਪਰ ਚੱਲੀਏ? ਨਹੀਂ, ਉਹ ਉੱਪਰ ਨਹੀਂ, ਉੱਪਰ, ਉੱਪਰ। ਉੱਥੇ ਉੱਪਰ ਤਾਂ ਕਾਹਨੂੰ ਜਾਈਏ ਹਜੇ।
ਚੱਲ ਆ ਜਾ ਵੇਖ ਲਈਏ।
ਹਜੇ ਤਾਂ ਉੱਪਰ। ਚਲੋ। ਹਾਏ ਹਾਏ, ਮੈਨੂੰ ਤਾਂ ਨਾ ਇੱਥੇ ਚੱਕਰ ਆਉਣ ਲੱਗ ਜਾਂਦਾ ਹੈਗਾ। ਹੋ ਦੇਖੋ ਲਾਲੀ ਜੀ ਕੀ ਆ ਗਈ। ਹਾਏ, ਰਸ਼ਮੀਨ ਨੇ ਸਟੈਂਡ ਜਿਹਾ ਦੇਖੋ ਮੰਗਵਾ ਕੇ ਮੇਰੇ ਵਾਸਤੇ ਮੰਗਵਾਇਆ ਸੀ ਜਿਹੜਾ, ਤੇ ਕਿੱਥੇ ਤੋੜ ਕੇ ਸਿੱਟਿਆ ਹੈਗਾ। ਬਹੁਤ ਖਰਾਬ ਹੈ ਰਸ਼ਮੀਨ, ਬਹਾਨਾ ਮੇਰਾ ਲਾ ਦਿੰਦਾ ਹੈਗਾ ਤੇ ਚੀਜ਼ ਮੰਗਵਾਉਂਦਾ ਤੇ ਬਾਅਦ ਚ ਖਰਾਬ ਕਰ ਦਿੰਦਾ। ਗੱਜੀ ਜਾਂਦਾ ਗਾਇਸ। ਗੱਜ ਰਿਹਾ ਗਾਇਸ। ਦੇਖੋ, ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਆ। ਸਾਡੇ ਤਾਂ ਬਹੁਤ ਮੀਂਹ ਸੀਗਾ ਪਹਿਲਾਂ ਦੁਪਹਿਰੇ, ਤੇ ਹੁਣ ਵੀ ਲੱਗਦਾ ਵੀ ਮੀਂਹ ਬਹੁਤ ਆਊਗਾ। ਦੇਖੋ, ਮੈਕੂ ਸਾਡੀ ਹੋ ਗਈ ਸੀਗੀ ਬਿਮਾਰ, ਤੇ ਪਰ ਹੁਣ ਮੈਕੂ ਠੀਕ ਆ, ਡਾਕਟਰ ਤੋਂ ਲਵਾਏ ਟੀਕੇ। ਤੇ ਮੈਕੂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਤੇ ਬਚਣ ਦੀ ਉਮੀਦ ਹੀ ਨਹੀਂ ਸੀਗੀ। ਤੇ ਬੱਚੇ ਆ ਜਿਹੜੇ ਉਹ ਵਿਚਾਰੇ ਨਿੱਕੇ ਨਿੱਕੇ, ਉਹਨਾਂ ਨੂੰ ਦੁੱਧ ਪਿਆਇਆ ਅਸੀਂ ਚੁੰਘਣੀ ਨਾਲ। ਕਿਹਦੇ ਨਾਲ ਗੱਲਾਂ ਮਾਰ ਆਇਆ ਈ?
ਆਂਟੀ ਨਾਲ।
ਅੱਛਾ, ਬੜੇ ਦਿਨਾਂ ਬਾਅਦ ਆਂਟੀ ਨਾਲ ਗੱਲਾਂ ਵੱਜੀਆਂ। ਦੇਖੀਂ, ਉਹ ਬਾਣ ਦੇ ਵਿੱਚ ਜਾ ਕੇ ਮੰਜੇ ਡਾਹ ਕੇ ਪੈ ਜੇ ਰਾਤ ਨੂੰ, ਹਨਾ, ਹਵਾ ਆਵੇ ਠੰਡੀ ਠੰਡੀ, ਕੋਈ ਕਾਸੇ ਦਾ ਡਰ ਨਹੀਂ, ਚਾਰ ਚੁਫੇਰੇ ਖਾਲੀ ਖਾਲੀ।
ਇੰਨਾ ਗੱਜੀ ਜਾਂਦਾ, ਓ ਵਾਓ ਵਾਓ, ਕਿੰਨਾ ਗੱਜ ਰਿਹਾ।
ਇਹ ਰਾਤ
ਘੁੰਮਣ ਚੱਲੀਏ ਆਪਾਂ ਇੱਧਰ ਰੋਡ? ਚੱਲੇ?
ਕਿੱਧਰ?
ਘੁੰਮਣੇ।
ਕਿੱਧਰ ਨੂੰ?
ਇੱਧਰ ਨੂੰ।
ਚਿੱਕੜ ਹੀ ਚਿੱਕੜ ਆ।
ਨਹੀਂ, ਸੜਕ ਤੇ ਤਾਂ ਕਾਹਦਾ ਚਿੱਕੜ, ਉਹ ਰੋਡ ਤੱਕ ਜਾ ਆਉਣੇ ਆ ਪਰੇ, ਡੱਬਵਾਲੀ ਵਾਲੀ ਰੋਡ ਤੱਕ। ਉਹ ਦੇਖੋ ਦੋਸਤ ਆਉਂਦੇ ਦੋਨੋਂ।
ਡੇਰੇ ਦੇ ਉੱਤੇ ਜੇ ਚੱਲ ਲਿਸ਼ਕੀ ਜਮਾਂ ਵੀ।
ਡੇਰਾ ਤਾਂ ਜਮਾ ਹੀ ਨੀ ਦੀਂਹਦਾ ਹਨਾ, ਇੰਨਾ ਦਰਖਤਾਂ ਨੇ ਘੇਰ ਲਿਆ। ਉਹ ਉੱਥੇ ਗਾਇਸ ਡੇਰਾ ਸਾਡੇ ਦੇਖੋ, ਤੇ ਪਰ ਜਮਾ ਦਰਖਤਾਂ ਨੇ ਘੇਰ ਰੱਖਿਆ ਹੈਗਾ, ਦਿਖਣੋਂ ਜਮਾ ਹਟ ਗਿਆ।
ਚੱਲ ਚਲੀ।
ਦੇਖਿਓ ਪਤੰਗਾਂ ਨਾਲ ਰਸ਼ਮੀਨ ਨੇ ਡੋਰਾਂ ਹੀ ਡੋਰਾਂ। ਉਹ ਦੇਖੋ ਖੜੀ ਗੱਡੀ, ਤੇ ਰਸ਼ਮੀਨ ਨੇ ਬਣਾਇਆ ਸੀ ਸਵੀਮਿੰਗ ਪੂਲ। ਉਹ ਵੇਖੋ ਮੰਜਿਆਂ ਦਾ, ਤੇ ਅਸੀਂ ਵੀ ਬਹੁਤ ਮਸਤੀ ਕਰੀ, ਨਹਾਤੇ, ਪਰ ਵੀਡੀਓ ਨਹੀਂ ਬਣਾਈ ਗੀ। ਆ ਜਾਓ।
ਚੱਲ ਚੱਲ, ਆ ਕੁੜਤਾ ਲਿਬੜਦਾ ਫਿਰਦਾ ਤੇਰਾ ਮਗਰ। ਚੱਲ ਚੱਲ।
ਤੇ ਹੁਣ ਉਹ ਜਿਹੜਾ ਸਵੀਮਿੰਗ ਪੂਲ ਹੈ ਨਾ, ਪਤਾ ਖਰਾਬ ਹੋ ਗਿਆ, ਮੀਂਹ ਨਾਲ ਹਨੇਰੀ ਆ ਗਈ ਸੀਗੀ ਤੇ ਸਾਰਾ ਕਾਗਜ਼ ਕੂਗਜ਼ ਦੁਬਾਰਾ ਚੱਕ ਕੇ ਸਹੀ ਕਰਕੇ ਸੈੱਟ ਕਰਕੇ ਲਾਉਣਾ ਪੈਣਾ ਹੈਗਾ। ਉੱਧਰ ਦੇਖੋ, ਉਹ ਖਰਾਬ ਹੋ ਗਿਆ ਤੇ ਹਨੇਰੀ ਨੇ ਦੇਖੋ ਬੁਰਾ ਹਾਲ ਕਰਤਾ, ਪੱਤੇ ਪੁੱਤੇ ਆਏ ਪਏ ਆ। ਹਜੇ ਅਸੀਂ ਸਾਫ਼ ਸਫਾਈ ਨਹੀਂ ਕਰੀ ਕਿਉਂਕਿ ਉੱਪਰ ਫੇਰ ਮੀਂਹ ਆ ਰਿਹਾ ਹੈਗਾ ਤੇ ਕੋਈ ਪਤਾ ਨਹੀਂ, ਹਨੇਰੀ ਦਾ ਵੀ ਕਹੀ ਜਾਂਦੇ ਆ ਵੀ ਆਉਣੀ ਆ ਝਖੇੜਾ, ਪਰ ਤਾਂ ਕਰਕੇ ਅਸੀਂ ਸਾਫ਼ ਸਫਾਈ ਕੋਈ ਹਜੇ ਕਰੀ ਨੀ ਗੀ। ਰਸ਼ਮੀਨ ਨੀਚੇ ਆ। ਮੈਕੂ ਵਰਗੇ ਦੇਖੀਏ ਅੱਜ। ਲਾਈਟ ਛੱਡਿਓ ਤੁਸੀਂ ਅੱਗੇ ਜਾ ਕੇ।
ਮੈਕੂ।
ਮੈਕੂ ਹੁਣ ਠੀਕ ਆ, ਆਹ ਵੇਖੋ।
ਇਹ ਬੱਚੇ ਕਿੱਥੇ ਆ? ਉਹ ਚੱਕ ਲਏ ਸੀ।
ਹਾਂ।
ਮੈਕੂ ਬੱਚੇ ਚੁਕਾਤੇ।
ਉਹ ਵੇਖੋ ਦੋਸਤ ਪਏ। ਉਹ ਦੇਖਿਓ, ਇੱਕ ਹੱਥ ਫੜਦਾ, ਹੱਥ ਪਾ ਕੇ ਇੱਕ ਨੂੰ ਛੁਡਾਉਂਦਾ। ਮੈਕੂ ਠੀਕ ਆ ਤੂੰ? ਆ ਵੇਖੋ ਚੁੰਘਣੀ ਲਿਆਂਦੀ ਸੀਗੀ। ਬੱਚੇ ਕਿੰਨੇ ਵੱਡੇ ਹੋ ਗਏ ਹਨਾ।
ਹਾਂ, ਦੁੱਧ ਪੀਂਦਾ ਜਦੋਂ।
ਅੱਖਾਂ ਖੁੱਲ ਗਈਆਂ ਨਾ।
ਮਿਆਉ ਮਿਆਉ ਕਰਦਾ, ਮਿਆਉ ਮਿਆਉ ਮਿਆਉ।
ਮੈਕੂ, ਮੈਕੂ ਤਾਂ ਜਮਾ ਸੁੱਕ ਗਈ, ਖਾਂਦੀ ਪੀਂਦੀ ਨੀ ਕੁਛ, ਇਹਨੂੰ ਦੇ ਦਿਓ ਬੂੰਦਾਂ ਵਾਲੀ ਦਵਾਈ।
ਦੇਵਾਂਗੇ।
ਖਾਂਦੀ ਨੀ ਨਾ ਕੁਛ ਇਹ, ਚੌਲ ਪਾਏ ਦੁਪਹਿਰੇ, ਚੌਲ ਵੀ ਨੀ ਖਾਧੇ ਇਹਨੇ। ਇਹਨੂੰ ਚਿਕਨ ਲਿਆ ਕੇ ਪਾ ਦਿਓ।
ਉਹ ਪਰਲੇ ਕਰਦਾ।
ਹੈਂ? 50 ਦਾ ਚਿਕਨ ਲਿਆਓ ਫੇਰ। ਕੀ ਆ, ਖਾ ਲੈ। ਤੁਰਨ ਲੱਗ ਗਏ ਬਸ ਇਹ, ਬਸ 10 ਕੁ ਦਿਨਾਂ ਨੂੰ ਥੱਲੇ ਜਾਇਆ ਕਰਨਗੇ ਆਪਣੇ ਕੋਲੇ।
ਮੈਕੂ, ਇਹਦਾ ਨਾਂ ਕੀ ਰੱਖਣਾ ਆਪਾਂ?
ਕੀ ਨਾਮ ਰੱਖੀਏ ਤੇਰਾ? ਕਿੱਕਾਂ ਵਾਲੀਆਂ ਬੜੀਆਂ ਮਾਰਦਾ ਹੈ। ਲੈ ਬਈ ਲੈ। ਮੀਂਹ ਫਿਰ ਆ ਗਿਆ, ਚੱਲ ਚੱਲੀਏ। ਚੱਲ।
ਇਹ ਨਾ ਹੁਣ ਜਦੋਂ ਮੀਂਹ ਆ ਗਿਆ ਸੀ ਤੇ ਅਸੀਂ ਉੱਪਰਲਾ ਗੇਟ ਬੰਦ ਕਰਤਾ ਤੇ ਮੈਕੂ ਪਤਾ ਖੜੀ ਤੇ ਮੈਨੂੰ ਪਤਾ ਸੀਗਾ, ਮੈਂ ਕਿਹਾ ਇਹਨੇ ਬੱਚਿਆਂ ਕੋਲੇ ਜਾਣਾ ਗਾ ਤੇ ਇਸ਼ਾਰਿਆਂ ਨਾਲ ਸਮਝਾਵੇ ਵੀ ਬੋਲਿਆ ਤਾਂ ਜਾਂਦਾ ਨਹੀਂ ਜਾਨਵਰ ਤੋਂ, ਤੇ ਇਸ਼ਾਰਿਆਂ ਨਾਲ ਸਮਝਾਵੇ, ਆਖੇ ਵੀ ਗੇਟ ਖੋਲੋ। ਫਿਰ ਰਸ਼ਮੀਨ ਗੇਟ ਖੋਲ ਕੇ ਗਿਆ ਉੱਪਰਲਾ ਤੇ ਫੇਰ ਆਈ। ਦੋ ਦਿਨ ਤਾਂ ਜਮਾ ਨਹੀਂ ਆਈ ਹਨਾ ਇਹਨਾਂ ਕੋਲੇ, ਵਿਚਾਰਿਆਂ ਕੋਲੇ। ਉਦੋਂ ਤਾਂ ਆਪਾਂ ਨੂੰ ਕਿੰਨਾ ਤਰਸ ਆਉਂਦਾ ਸੀ। ਮੈਕੂ ਦੇਖਿਓ, ਵੇਖੋ ਚੱਕੂਗੀ, ਉਹ ਚੱਕੂਗੀ ਉਹਨੂੰ। ਆਪਣੇ ਚੱਕ ਕੇ ਲਿਜਾਇਓ ਇੱਕ। ਬਾਹਲਾ ਤੁਰਨ ਲੱਗ ਗਏ ਨਾ।
ਹਾਂ, ਖੇਡ।
ਜ਼ਿਆਦਾ ਤੁਰਨ ਲੱਗ ਗਏ ਹੁਣ।
ਖੇਡਦੇ ਆ ਇਹਦੇ ਨਾਲ।
ਵੇਖੋ ਹੇਠ ਉੱਤੇ ਕਿਵੇਂ ਹੋ ਰਹੇ ਆ। ਗਾਇਸ, ਮੀਂਹ ਫੇਰ ਆ ਗਿਆ। ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ, ਅਸੀਂ ਤਾਂ ਕਰਕੇ ਹਜੇ ਸਾਫ਼ ਸਫਾਈ ਨਹੀਂ ਕਰੀ ਬਾਹਰ ਦੀ, ਵੀ ਮੀਂਹ ਆਊਗਾ, ਤੇ ਮੀਂਹ ਫੇਰ ਆ ਗਿਆ। ਇਹ ਦੇਖੋ, ਇਹ ਤਾਂ ਜਾ ਰਹੇ ਆ ਨੀਚੇ। ਗੇਟ ਬੰਦ ਕਰਿਆ ਨਾ ਉੱਪਰਲਾ? ਗੇਟ ਬੰਦ ਕਰਤਾ ਮੈਂ। ਰਸ਼ਮੀਨ ਲਾਈ ਬੈਠਾ ਹੈਗਾ ਗਾਣੇ ਟੀਵੀ ਤੇ। ਅਸੀਂ ਆ ਗਏ ਨੀਚੇ। ਇੱਧਰ ਮੰਮੀ ਹਜੇ ਕਰੇਲੇ ਬਣਾ ਰਹੀ ਆ। ਮੀਂਹ ਆ ਗਿਆ ਫੇਰ, ਮੀਂਹ ਆ ਗਿਆ ਜ਼ਿਆਦਾ। ਹੋਏ ਲਸ਼ਕਿਆ ਇੰਨਾ ਜ਼ਿਆਦਾ ਹੀ। ਮੈਂ ਨਹੀਂ ਜਾਂਦੀ ਹੁਣ ਉੱਪਰ ਦੁਬਾਰਾ, ਮੈਨੂੰ ਡਰ ਲੱਗਦਾ। ਲਾਈਟ ਵੀ ਹੈ ਨਹੀਂ ਗੀ। ਆਹ ਦੇਖੋ ਪੱਖਾ ਨਿੱਕਾ ਜਿਹਾ ਰਸ਼ਮੀਨ ਨੇ ਖਿਲਾਰਤਾ। ਇਹਨੂੰ ਮੇਲੇ ਤੋਂ ਲਿਆ ਕੇ ਦਿੱਤਾ ਸੀ, ਅਸੀਂ ਗਏ ਸੀ ਨਾ, ਤੇ ਉੱਥੋਂ ਲਿਆ ਕੇ ਦਿੱਤਾ ਰਸ਼ਮੀਨ ਨੂੰ ਪੱਖਾ, ਤੇ ਚੱਲਦਾ ਵੀ ਬਹੁਤ ਸੋਹਣਾ। ਇੱਧਰ ਦੇਖੋ, ਇਹ ਚੱਲਦਾ ਹੀ ਨਹੀਂ ਹੁਣ, ਕੀ ਗੱਲ ਹੋ ਗਈ? ਰਸ਼ਮੀਨ ਨੇ ਖਰਾਬ ਵੀ ਕਰਤਾ ਇੰਨੀ ਛੇਤੀ ਇਹਨੂੰ।
ਡਾਊਨ ਹੋ ਗਿਆ ਹੋਣਾ ਬੈਟਰੀ।
ਬੈਟਰੀ ਡਾਊਨ ਹੋ ਗਈ ਗਾਇਜ਼। ਬਹੁਤ ਸੋਹਣਾ ਚੱਲਦਾ। ਇੱਧਰ ਦੇਖੋ, ਆਹ ਜਾਲੀਆਂ ਜੂਲੀਆਂ ਸਾਰੀਆਂ ਖੋਲ ਰੱਖੀਆਂ ਰਸ਼ਮੀਨ ਨੇ। ਕਿੰਨਾ ਸੋਹਣਾ ਪੱਖਾ ਸੀਗਾ। ਹੋ ਗਈ, ਚੇਂਜ ਕਰ ਲਏ ਕੱਪੜੇ। ਦੇਖੋ, ਹਨੇਰਾ ਜਿਹਾ ਹੋ ਗਿਆ ਹੋਰ ਹੀ। ਸ਼ਾਮ ਦਾ ਟਾਈਮ ਹੈ, 7:30।